ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਦਾਬ, ਨਮਸਤੇ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਤੇ ਚੜ੍ਹਦੀ ਕਲਾ 'ਚ ਰਿਹਾ ਕਰੋ, ਹਮੇਸ਼ਾ ਖੁਸ਼ ਰਿਹਾ ਕਰੋ। ਤੇ ਅੱਜ ਆਪਾਂ ਇੱਕ ਵੀਡੀਓ ਹੋਰ ਲੈ ਕੇ ਆਏ ਹਾਂ ਭਾਈ ਸਰਬਜੀਤ ਸਿੰਘ ਧੂੰਦਾ ਦੀ, ਜੋ ਵੀਡੀਓ ਵਿੱਚ ਕੁਛ ਇੱਦਾਂ ਦੱਸ ਰਹੇ ਨੇ ਵੀ ਜਿਹੜੇ ਅੱਜ ਕੱਲ੍ਹ ਦੇ ਲੋਕ ਮਨਮੱਤੀਆਂ ਕਰਦੇ ਨੇ, ਜਿਵੇਂ ਮੰਨ ਲਓ ਵੀ ਕੋਈ ਪਖੰਡਬਾਜ਼ ਦਾ ਚੱਲਦਾ ਗਾ ਅਤੇ ਕਿਸੇ ਪੀਰ ਦੀ ਜਗ੍ਹਾ 'ਤੇ ਮੱਥੇ ਟੇਕਦੇ ਨੇ, ਉਹਨਾਂ ਬਾਰੇ ਅਤੇ ਆਪਾਂ ਵੀਡੀਓ ਲੈ ਕੇ ਆਏ ਹਾਂ ਅਤੇ ਆਪਾਂ ਸੁਣਦੇ ਹਾਂ ਆਜੋ ਭਾਈ ਸਰਬਜੀਤ ਸਿੰਘ ਧੂੰਦਾ ਕੀ ਕਰਦੇ ਨੇ। ਬਾਕੀ ਗੱਲ ਆਪਾਂ ਬਾਅਦ 'ਚ ਕਰਦੇ ਹਾਂ, ਆਜੋ ਸੁਣਦੇ ਹਾਂ ਫਿਰ ਆਪਾਂ।
ਚਲੋ ਬੰਦਾ ਛੱਡੋ, ਕਈ ਆਪੇ ਇੱਟਾਂ ਲਾ ਕੇ ਇੱਟਾਂ ਕੋਲੋਂ ਮੰਗੀ ਜਾਂਦੇ ਇੱਦਾਂ। ਚਲੋ ਉਹ ਤੇ ਚਲੋ ਬੰਦਾ ਨਾ ਕੋਈ ਤੇ ਫੇਰ ਵੀ ਮੂੰਹੋਂ ਕੁਝ ਨਾ ਕੁਝ ਬੋਲ ਪਊਗਾ। ਕਈ ਆਪੇ ਇੱਟਾਂ ਲਾਉਂਦੇ ਆ। ਅੱਛਾ ਵੇਖੋ, ਜਿਹੜੇ ਮਿਸਤਰੀ ਨੇ ਉਹ ਜਗ੍ਹਾ ਬਣਾਈ ਹੁੰਦੀ ਨਾ, ਉਹਦੀ ਕੋਈ ਸ਼ਰਧਾ ਨਹੀਂ ਹੁੰਦੀ।
ਬਿਲਕੁਲ
ਉਹਨੇ ਕਿੰਨੀ ਵਾਰੀ ਇੱਟ ਭੰਨਦਾ ਵਾ, ਕਿੰਨੀ ਵਾਰੀ ਤੋੜਦਾ ਵਾ, ਕਿੰਨੀ ਵਾਰੀ ਅੱਧੀ ਲਾਉਂਦਾ ਵਾ, ਵਿੱਚੋਂ ਉਹਦੀ ਨੁੱਕਰ ਵੀ ਭੰਨਦਾ ਵਾ। ਜੇ ਫਕਰ ਜੇ ਕੋਈ ਜਾਨ ਹੋਵੇ ਉਹਦੀ ਤੇਸੀ ਨਾ ਟੇਢੀ ਕਰਦੇ ਨਾਲ ਹੀ
ਸਹੀ ਗੱਲ ਆ।
ਉਹਨੂੰ ਉੱਥੇ ਨਾ ਲਕਵਾ ਮਾਰ ਜੇ ਮਿਸਤਰੀ ਨੂੰ। ਕਈ ਮਿਸਤਰੀਆਂ ਨੇ, ਕਾਰੀਗਰਾਂ ਨੇ ਜ਼ਿੰਦਗੀ 'ਚ ਕਈ ਮੱਠੀਆਂ ਬਣਾਈਆਂ। ਉਹ ਕਹਿੰਦਾ ਤੂੰ ਮੰਨਦਾ, ਕਹਿੰਦਾ ਆਪਾਂ ਤੇ ਭਾਈ ਕੰਮ ਕਰਦੇ, ਮੇਰੇ ਵੱਲੋਂ ਭਾਵੇਂ ਖੁਰਲੀ ਬਣਾ ਲਓ ਤੇ ਭਾਵੇਂ ਜਗ੍ਹਾ ਬਣਾ ਲਓ, ਮੇਰੇ ਵਾਸਤੇ ਜਿੱਦਾਂ ਦੀ ਖੁਰਲੀ ਉਦਾਂ ਦੀ।
ਜਿਹੜਾ ਕੋਈ ਮਰਜ਼ੀ ਬਣਾਓ, ਸਹੀ ਗੱਲ। ਮਟੀ ਹੈ,
ਤੇ ਜਿੰਨਾ ਬਣਵਾਈ ਹੁੰਦੀ, ਜਿਨ੍ਹਾਂ ਨੇ ਟਰਾਲੀ ਭਰ ਕੇ ਇੱਟਾਂ ਦੀ ਲਿਆਂਦੀ ਨਾ, ਉਹ ਲੰਮੇ ਪੈ ਪੈ ਕੇ, ਲੰਮੇ ਪੈ ਪੈ ਕੇ ਅਰਦਾਸਾਂ ਕਰਦੇ ਵੀ ਹਾਏ ਬਾਬਾ ਬੜਾ ਜ਼ਾਹਰਾ। ਤੇ ਇਹ ਸਮਝ ਹੀ ਨਹੀਂ ਆਉਂਦੀ ਸਾਨੂੰ ਵੀ ਉਹਦੇ ਨਾਲ ਦੀਆਂ ਇੱਟਾਂ ਇੱਕੇ ਭੱਠੇ ਚੋਂ ਆਈਆਂ ਵਾ, ਉਸ ਇੱਕੇ ਭੱਠੇ ਚੋਂ ਇੱਟਾਂ ਆਈਆਂ ਵਾ, ਇੱਕ ਟਰਾਲੀ ਲੱਦ ਕੇ ਕਬਰ ਨੂੰ ਲਾਤੀ ਆ ਤੇ ਇੱਕ ਅਗਲਿਆਂ ਲਿਆ ਕੇ ਤੇ ਮੱਝਾਂ ਦੇ ਥੱਲੇ ਲਾਤੀ ਆ। ਉਹ ਜਿਹੜੀਆਂ ਮੱਝਾਂ ਥੱਲੇ ਉਹਨਾਂ ਨੂੰ ਸੁਰਤ ਹੀ ਨਹੀਂ ਆਉਂਦੀ। ਇੱਕ ਮੱਝ ਗੋਹਾ ਕਰਦੀ, ਅਗਲਾ ਪਿਛਾਂਹ ਕਰਦਾ, ਦੂਜੀ ਫੇਰ ਹੱਦ ਕਰ ਦਿੰਦੀ ਆ।
ਸਹੀ ਗੱਲ ਆ।
ਉਹ ਤੇ ਜੇ ਇੱਟਾਂ ਬੋਲਦੀਆਂ ਹਨ ਤੇ ਉਹ ਤਾਂ ਵੀ ਕਹਿਣ ਵੀ ਤੁਸੀਂ ਤੇ ਭੈਣੋ ਚੰਗੀਆਂ ਜੇ, ਤੁਹਾਡੇ ਤੇ ਰੋਜ਼ ਹੀ ਲੱਡੂ ਚੜ੍ਹਦੇ ਆ, ਤੇਲ ਦੇ ਦੀਵੇ ਜਗਦੇ ਆ, ਸਾਨੂੰ ਤਾਂ ਸੁਰਤ ਹੀ ਨਹੀਂ ਆਉਣ ਦਿੰਦੀਆਂ ਮੱਝਾਂ ਇੱਥੇ।
ਕਹਿਣ ਤੇ ਸਾਡੇ ਤਾਂ ਹਾਂ ਬਾਥਰੂਮ ਗੋਆ ਹੁੰਦਾ, ਸਹੀ ਗੱਲ।
ਸਮਝ ਆਈ ਪਿਆਰਿਓ? ਜੇ ਸੱਚੀ ਬੋਲਦੀਆਂ ਹੋਣ ਨਾ, ਉਹ ਤੁਹਾਡੇ ਤੇ ਕੇਸ ਕਰ ਦੇਣ, ਮੁਕੱਦਮਾ ਕਰ ਦੇਣ ਤੁਹਾਡੇ ਤੇ। ਆਪੇ ਜਗ੍ਹਾ ਬਣਾਈਆਂ ਨੇ, ਆਪੇ ਉੱਤੇ ਦੀਵੇ ਜਗਾਈ ਜਾਂਦੇ ਆ, ਆਪੇ ਅਰਦਾਸਾਂ ਕਰੀ ਜਾਂਦੇ ਆ, ਆਪੇ ਉੱਤੇ ਤੁਰੇ ਜਾਣਗੇ। ਫਿਰ ਰਿਸ਼ਤੇਦਾਰ ਬੜੀ ਬਿਪਤਾ ਤਗੜੀ ਆ ਜਿਹੜੇ ਮੰਨਦੇ ਆ, ਉਹ ਵੀਰਵਾਰ ਵਾਂਢੇ ਥੋੜ੍ਹਾ ਜਾ ਸਕਦੇ ਕਿਤੇ। ਮਜਾਲ ਕੀ ਆ ਉਹ ਕਿਤੇ ਵੀਰਵਾਰ ਕਿਤੇ ਵਿਆਹ ਚੱਲ ਜਾਣ, ਸ਼ਾਮਾਂ ਨੂੰ ਆਉਣਾ ਹੀ ਪੈਣਾ ਫੱਕਰ ਦਾ। ਕਈ ਤਾਂ ਬਾਹਰਲੇ ਦੇਸ਼ ਵੀ ਲੈ ਗਏ ਦੀਵਾ। ਦੀਵਾ ਦਾ ਭਾਵ ਕਿ ਉੱਥੇ ਉਹ ਦੂਜੀ ਜਗਾਈ ਜਾਂਦੇ ਲਾਈਟ ਬਾਬੇ ਦਾ ਨਾਂ ਲੈ ਕੇ, ਉਹਦੇ ਇੱਥੋਂ ਮੂੰਹ ਕਰਕੇ ਜਗਾਉਣੀ ਅਸੀਂ। ਵਿਦੇਸ਼ਾਂ 'ਚ ਵੀ ਕਈ ਨਹੀਂ ਟਲਦੇ, ਉਹ ਜਹਾਜ਼ਾਂ ਤੇ ਚੜ੍ਹਾ ਚੜ੍ਹਾ ਕੇ ਫੱਕਰਾਂ ਨੂੰ ਲੈ ਗਏ। ਕਈ ਦੇਹਧਾਰੀ ਬਾਬਿਆਂ ਦੀਆਂ ਫੋਟੋਆਂ ਘਰਾਂ 'ਚ ਰੱਖ ਕੇ ਉਹਦੇ ਅੱਗੇ ਲਾਉਂਦੇ ਆ, ਜੋਤਾਂ ਜਗਾਉਂਦੇ ਆ। ਲੱਕੜ ਦੇ ਘਰ ਆ, ਉੱਥੇ ਦੀਵਾ ਜਗਾ ਨਹੀਂ ਸਕਦੇ, ਫਿਰ ਭੁੱਸ ਜਿਹਾ ਤਾਂ ਪੂਰਾ ਕਰਦੇ ਹੀ ਆ ਨਾ ਆਪਣਾ।
ਸਹੀ ਗੱਲ ਆ। ਅੱਗ ਲੱਗ ਜੂ।
ਉਹ ਬਿਜਲੀ ਵਾਲਾ ਦੀਵਾ ਜਗਾ ਲੈਂਦੇ, ਅੱਗੇ ਜਗੀ ਜਾਂਦਾ ਬਿਜਲੀ ਵਾਲਾ ਦੀਵਾ। ਨਿਆਣੇ ਬਥੇਰਾ ਸਮਝਾਉਂਦੇ ਵੀ ਇਹ ਕੰਮ ਨਾ ਕਰੋ, ਪਰ ਟਲਦੇ ਥੋੜ੍ਹਾ। ਸਾਡੇ ਪੀੜ੍ਹੀ ਜਦੋਂ ਤੱਕ ਮਰਦੀ ਨਹੀਂ ਨਾ, ਗੱਲ ਬਣਨੀ ਨਹੀਂ।
ਹੂੰ
ਗੁੱਸਾ ਨਾ ਮਨਾ ਲਿਓ, ਮਾਫੀ ਮੰਗ ਲਾਂ ਪਹਿਲਾਂ ਤੁਹਾਡੇ ਸਾਰੇ ਹੀ ਆ।
ਸਹੀ ਗੱਲ ਆ।
ਇਹ ਜਦੋਂ ਇੱਕ ਪੀੜ੍ਹੀ ਖਤਮ ਹੋਏਗੀ ਨਾ, ਅਗਲੀ ਪੀੜ੍ਹੀ ਨੂੰ ਫੇਰ ਸਮਝ ਆਉਣੀ ਆ ਵੀ ਯਾਰ ਅਸੀਂ ਕਿਹੜੇ ਬੰਨੇ ਮੱਠੀਆਂ ਕਬਰਾਂ।
ਇਹ ਹਾਂ
ਪਹਿਲਾਂ ਸਾਰੇ ਪੇਪਰ ਵਰਕ ਤਿਆਰ ਕਰਦੇ ਆ, ਵੀਜ਼ਾ ਲੱਗਦਾ ਬੜੀ ਮਿਹਨਤ ਨਾਲ, ਤੇ ਨਾਂ ਪਤਾ ਕਿਹਦਾ ਜਿਵੇਂ ਇਹ ਫੱਕਰ ਦੀ ਕਿਰਪਾ ਨਾਲ ਵੀਜ਼ਾ ਲੱਗਾ।
ਨਾ ਬਾਬੇ ਦਾ।
ਫੱਕਰ ਤੇ ਵਿਚਾਰਾ ਦੀਵਾ ਵੀ ਤੁਹਾਡਾ ਉਡੀਕਦਾ ਰਹਿੰਦਾ ਵੀ ਕਦੋਂ ਜਗਾਓਗੇ ਤੇ ਗੱਲ ਬਣੂਗੀ ਤੁਹਾਡੀ। ਕਈ ਦੇਹਧਾਰੀ ਬਾਬਿਆਂ ਕੋਲ ਲਈ ਫਿਰਦੇ, ਬਾਬਾ ਜੀ 5-7 ਵਾਰੀ ਰਿਫਿਊਜ਼ਲ ਆ ਗਈ, ਹੱਥ ਹੀ ਰੱਖ ਦਿਓ। ਉਹ ਲਾਗੇ ਉਹ ਜਵਾਕ ਪਾਸੋਂ ਚੇਲੇ ਆਂਦੇ ਆ, ਬਾਬਾ ਤੇ ਆਪ ਗਾੜੀ ਏਜੰਟ ਲੱਭਦਾ ਫਿਰਦਾ, ਇਹਦਾ ਤੇ ਵੀਜ਼ਾ ਨਹੀਂ ਲੱਗਣ ਡਿਆ ਬੜੇ ਚਿਰ ਦਾ। ਸਾਡੇ ਲੋਕਾਂ ਨੂੰ ਕਦੋਂ ਸਮਝ ਆਊਗੀ? ਕਿੰਨੇ ਭੋਲੇ ਲੋਕ, ਪਤਾ ਨਹੀਂ ਸਮਝ ਆਉਂਦੀ ਜਾਂ ਭੋਲੇ ਆ ਜਾਂ ਸਮਝ ਨਹੀਂ ਆ ਰਹੀ ਵੀ ਅਸੀਂ ਪਿੱਛੇ ਲੱਗ ਕੇ ਇਹਨਾਂ ਦੇ ਤੁਰੇ ਫਿਰਦੇ ਆ।
ਹੂੰ
ਭਗਤ ਨਾਮਦੇਵ ਜੀ ਦੀ ਬਾਣੀ ਪੜ੍ਹ ਕੇ ਵੇਖੋ, ਏਕੇ ਪਾਥਰ ਕੀਜੇ ਭਾਉ ਤੇ ਦੂਜੇ ਪਾਥਰ ਧਰੀਏ ਪਾਉ।
ਹਾਂ
ਭਾਉ ਤੇ ਪਾਉ ਦੋ ਸ਼ਬਦ ਵਰਤੇ ਆ, ਭੱਬੇ ਨਾਲ ਤੇ ਪੱਪੇ ਨਾਲ।
ਹੂੰ
ਭਾਉ ਦਾ ਅਰਥ ਪਿਆਰ ਹੈ ਤੇ ਪਾਉ ਦਾ ਅਰਥ ਪਿਆਰ ਆ। ਕਹਿੰਦੇ ਯਾਰ ਕਿੱਦਾਂ ਦੀ ਤੁਹਾਡੀ ਬੇਇਨਸਾਫੀ ਹੈ, ਇੱਕ ਪੱਥਰ ਤੇ ਪੈਰ ਰੱਖਦੇ ਹੋ, ਜਿਹੜਾ ਤੁਸੀਂ ਘਰਾਂ 'ਚ ਲਾਇਆ ਉਹਨੂੰ ਕੀ ਆਂਦੇ ਹੋ ਭਲਾ? ਪੱਥਰ ਬੜਾ ਕਮਾਲ ਦਾ ਲਾਇਆ ਯਾਰ।
ਹੂੰ ਸਹੀ ਗੱਲ ਆ, ਸਹੀ ਗੱਲ,
ਬੋਲੋ ਜੀ, ਕੀ ਆਂਦੇ ਹੋ ਜੀ? ਪੱਥਰ ਬੜਾ।
ਕਮਾਲ ਦਾ।
ਤੇ ਕਹਿੰਦੇ ਇੱਕ ਪੱਥਰ ਦੇ ਅਗਾੜੀ ਤੁਸੀਂ ਮੱਥੇ ਟੇਕਦੇ ਹੋ, ਨਮਸਕਾਰਾਂ ਕਰਦੇ ਹੋ।
ਮੱਥੇ ਟੇਕਦਾ। ਹੂੰ ਭਾਵ
ਇੱਕ ਪਾਥਰ ਕੀਜੇ ਭਾਉ, ਦੂਜੇ ਪਾਥਰ ਧਰੀਏ ਪਾਉ।
ਪਾਉ।
ਜੇ ਇਹ ਦੇਵਾ ਤਾਂ ਉਹ ਵੀ ਦੇਵਾ, ਜੇ ਇਹ ਰੱਬ ਆ ਤੇ ਫਿਰ ਉਹ ਵੀ ਰੱਬ ਆ, ਦੋਵੇਂ ਬਰਾਬਰ ਹੋਣੇ ਚਾਹੀਦੇ ਆ ਨਾ।
ਉਹ ਵੀ ਰੱਬ ਆ। ਹੂੰ
ਪਰ ਨਹੀਂ ਹੈਗਾ ਇੱਦਾਂ, ਇਹ ਰੱਬ ਨਹੀਂ ਹੈਗਾ। ਤੁਸੀਂ ਕਿੱਦਾਂ ਮੰਨੋਗੇ?
ਸਹੀ ਗੱਲ।
ਪਰ ਸਾਡਾ ਸਮਾਜ ਅਜੇ ਤੱਕ ਮੰਨੀ ਜਾਂਦਾ, ਹਨੇਰਾ ਢੋ ਰਿਹਾ ਸੀ ਅਸੀਂ। ਉੱਦਾਂ ਹੀ ਪਖੰਡ, ਉੱਦਾਂ ਹੀ ਕਰਮਕਾਂਡ, ਉੱਦਾਂ ਹੀ ਸਭ ਕੁਝ ਨਾਲ ਚੱਕੀ ਆਉਂਦੇ। ਸਤਿਗੁਰ ਦੀ ਬਾਣੀ ਇਸ ਪਖੰਡ ਵਿੱਚੋਂ ਸਾਨੂੰ ਬਾਹਰ ਕੱਢਦੀ ਹੈ ਵੀ ਭਾਈ ਨਿਕਲੋ ਬਾਹਰ, ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ ਮੜੈ।
ਹੂੰ ਮੜੇ ਮਸਾਣ ਨਾ ਜਾਈ। ਹੂੰ
ਮੈਂ ਕਦੀ ਕਦੀ ਸੋਚਦਾ ਜਿਹੜੇ ਪਾਠੀ ਸਿੰਘ ਜਾ ਕੇ ਮਠੀਆਂ ਤੇ ਪਾਠ ਕਰਦੇ ਆ, ਕੀ ਉਹਨਾਂ ਨੇ ਕਦੀ ਗੁਰੂ ਗ੍ਰੰਥ ਸਾਹਿਬ ਚੋਂ ਆਹ ਸ਼ਬਦ ਨਹੀਂ ਪੜ੍ਹੇ? ਕਿਉਂ ਰੋਕਣ ਜਾਣਾ ਪਵੇ ਜੀ ਬਾਹਰੋਂ ਕਿਸੇ ਨੂੰ ਆਣ ਕੇ? ਤੁਸੀਂ ਆਪ ਹੀ ਕਹਿ ਦਿਓ ਭਾਈ ਗੁਰਬਾਣੀ ਇਜਾਜ਼ਤ ਨਹੀਂ ਦਿੰਦੀ, ਗੁਰਬਾਣੀ ਕਿਸੇ ਮਠੀ ਤੇ ਪ੍ਰਕਾਸ਼ ਕਰਨ ਦੀ ਇਜਾਜ਼ਤ, ਬੋਲੋ ਜੀ, ਆਪੇ ਕਹਿ ਦਿਓ, ਲੜਾਈ ਪਵੇ ਹੀ ਨਾ, ਬਖੇੜੇ ਖੜੇ ਹੋਣ ਹੀ ਨਾ। ਪਰ ਸਾਡਾ ਸਮਾਜ ਉਸੇ ਕਰਮਕਾਂਡ ਵਿੱਚ, ਉਸੇ ਵਹਿਣ ਚ ਵਹਿੰਦਾ ਜਾ ਰਿਹਾ। ਤੋ ਕਿੰਨੇ ਪਿਆਰੇ ਸ਼ਬਦ ਸਤਿਗੁਰ ਨੇ ਬਾਣੀ ਵਿੱਚ ਵਰਤੇ ਹੋਏ ਨੇ ਇਹਨਾਂ ਵਹਿਮਾਂ ਚੋਂ, ਭਰਮਾਂ ਚੋਂ, ਪਖੰਡਾਂ ਚੋਂ ਕੱਢਣ ਵਾਸਤੇ ਕਿ ਜ਼ਿੰਦਗੀ ਨੂੰ ਕਿੱਦਾਂ ਸਮੂਥ ਲੈ ਕੇ ਤੁਰਨਾ ਹੈ, ਕਿੱਦਾਂ ਤੁਸੀਂ ਇਸ ਦਲਦਲ ਵਿੱਚੋਂ ਆਪਣੇ ਆਪ ਨੂੰ ਬਾਹਰ ਕੱਢ ਕੇ ਜ਼ਿੰਦਗੀ ਨੂੰ ਖੂਬਸੂਰਤ ਬਣਾਉਣਾ ਹੈ। ਕਿਉਂਕਿ ਕੁਦਰਤੀ ਗੱਲ ਹੈ, ਜਿਹਨੂੰ ਪੂਜੋਗੇ ਉਹਦੇ ਵਰਗੇ ਬਣੋਗੇ। ਜੈਸੋ ਸੇਵੈ ਤੈਸੋ ਹੋਵੇ, ਜਿੱਦਾਂ ਨੂੰ ਸੇਵੋਗੇ ਉਦਾਂ ਦੀ ਤੁਹਾਡੀ ਸੁਰਤ ਬਣ ਜਾਣੀ ਹੈ। ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਰਨਾਈ, ਓਏ ਲੈ ਜਾ ਰਹੇ ਓਏ ਲੈ ਗਾਡੇ, ਤੇਰੀ ਗਤ ਇਹ ਸ਼ਬਦ ਕਿਉਂ ਵਰਤੇ ਸੀ ਉਹਨਾਂ ਨੇ?
ਬਿਲਕੁਲ ਬਿਲਕੁਲ
ਕਿ ਜਦੋਂ ਤੁਸੀਂ ਜਿਹਨੂੰ ਪੂਜੋਗੇ ਉਹਦੇ ਵਰਗੇ ਹੋ ਜਾਓਗੇ।
ਸਹੀ ਗੱਲ।
ਇਸ ਕਰਕੇ ਸਾਨੂੰ ਸ਼ਬਦ ਨਾਲ ਜੋੜਿਆ। ਗੁਰਮੂਰਤ ਗੁਰ ਸ਼ਬਦ ਹੈ। ਗੁਰੂ ਦੀ ਮੂਰਤ ਸਾਡੇ ਵਾਸਤੇ ਗੁਰੂ ਦਾ ਸ਼ਬਦ।
ਸ਼ਬਦ।
ਅਸੀਂ ਬੁੱਤ ਪੂਜਕ ਨਹੀਂ ਆ, ਪਰ ਅੱਜ ਬੁੱਤ ਪੂਜਕ ਬਣਾ ਦਿੱਤਾ ਗਿਆ ਸਾਨੂੰ। ਤਰ੍ਹਾਂ ਤਰ੍ਹਾਂ ਦੇ ਬੁੱਤ ਬਣਾ ਕੇ ਅੱਜ ਸਾਡਾ ਸਮਾਜ ਉਹਦੀ ਪੂਜਾ ਕਰਦਾ ਪਿਆ। ਤੋ ਇਸ ਕਰਕੇ ਆਪਣੇ ਘਰਾਂ 'ਚ ਸਤਿਗੁਰ ਦੀ ਬਾਣੀ ਪੜ੍ਹੋ, ਸਤਿਗੁਰ ਦੀ ਬਾਣੀ ਨੂੰ ਵਿਚਾਰੋ, ਉਹਦੇ ਉਪਦੇਸ਼ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਨ ਦੀ ਕੋਸ਼ਿਸ਼ ਕਰੋ ਤਾਂ ਕਿ ਸਾਡੀ ਜ਼ਿੰਦਗੀ ਵਧੀਆ ਬਣੇ।
ਬਾਣੀ ਤਾਂ ਪੜ੍ਹਦਾ ਨਹੀਂ ਕੋਈ। ਸਹੀ ਗੱਲ।
ਕਿਉਂਕਿ ਇਹ ਕੰਮ ਥੋੜ੍ਹਾ ਜਿਹਾ ਸਾਨੂੰ ਔਖਾ ਲੱਗਦਾ ਹੈ, ਬਾਣੀ ਪੜ੍ਹਨ ਵਾਲਾ, ਵਿਚਾਰਨ ਵਾਲਾ। ਦੂਜੇ ਸਾਨੂੰ ਜਿਹੜੇ ਕੰਮ ਆ ਉਹ ਥੋੜ੍ਹੇ ਜਿਹੇ ਸੌਖੇ ਲੱਗਦੇ ਨੇ, ਤਾਂ ਹੀ ਸਾਡਾ ਸਮਾਜ ਉਧਰ ਭੱਜਾ ਫਿਰਦਾ।
ਔਖੇ ਲੱਗਦੇ ਨੇ।
ਤੋ ਇਸ ਕਰਕੇ ਸਾਧ ਸੰਗਤ ਜੀ, ਪਾਤਸ਼ਾਹ ਜੀ ਨੇ ਜਿਹੜਾ ਬਚਨ ਕੀਤਾ ਹੈ ਕਿ ਹੇ ਭਾਈ ਵੇਖ, ਜੇ ਉਹ ਰਾਜੇ ਦੀ ਮਾੜੀ ਜਿਹੀ ਅੱਖ ਲੱਗੀ ਤਾਂ ਉਹਨੂੰ ਸੁਪਨਾ ਆਇਆ ਕਿ ਮੈਂ ਤੇ ਭਿਖਾਰੀ ਬਣ ਗਿਆ, ਪਰ ਵਾਸਤਵ ਵਿੱਚ ਉਹ ਭਿਖਾਰੀ ਨਹੀਂ ਸੀ, ਉਹ ਤੇ ਰਾਜਾ ਸੀ।
ਹੂੰ
ਇਦਾਂ ਹੀ ਜਿਹੜਾ ਇਨਸਾਨ ਆ, ਹੈਗਾ ਤੇ ਰਾਮ ਦੀ ਅੰਸ਼ ਵਾ, ਪਰ ਗਫਲਤ ਦੀ ਨੀਂਦ ਵਿੱਚ ਕਿਤੇ ਅੱਖ ਲੱਗ ਗਈ ਇਹਦੀ। ਗਫਲਤ ਦੀ ਨੀਂਦ ਜੋ ਸੀ, ਅਗਿਆਨਤਾ ਦੀ ਨੀਂਦ ਵਿੱਚ ਇਹ ਸੌਂ ਗਿਆ, ਅੱਖ ਲੱਗ ਗਈ ਤੇ ਇਹਨੂੰ ਆਪਣੇ ਆਪ ਇੰਜ ਲੱਗਾ ਮੈਂ ਤੇ ਭਿਖਾਰੀ, ਤਾਂ ਹੀ ਤੇ ਠੂਠਾ ਫੜ ਕੇ ਤੁਰਿਆ ਫਿਰਦਾ, ਕਦੀ ਕਿਸੇ ਕੋਲੋਂ ਮੰਗਦਾ ਫਿਰਦਾ, ਕਦੀ ਕਿਸੇ ਕੋਲੋਂ ਮੰਗਦਾ ਫਿਰਦਾ। ਅਸਤ ਰਾਜ ਬਿਸ਼ਰਤ ਦੁਖ ਪਾਇਆ ਸੋ ਗਤ ਭਈ। ਦੂਜਾ ਬਚਨ ਭਗਤ ਜੀ ਨੇ ਬੜਾ ਕਮਾਲ ਦਾ ਕੀਤਾ, ਕਹਿੰਦੇ ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਵੇਖੋ ਕਿੱਡੀ ਪਿਆਰੀ ਦਲੀਲ ਦਿੱਤੀ ਹੈ ਭਗਤ ਜੀ। ਕਹਿੰਦੇ ਘਰ 'ਚ ਰੌਲਾ ਪੈ ਗਿਆ, ਸੱਪ ਆ ਗਿਆ, ਸੱਪ ਆ ਗਿਆ, ਸਾਰਾ ਟੱਬਰ ਮੰਜਿਆਂ ਤੇ ਜਾ ਚੜਿਆ।
ਹੂੰ
ਬਾਹਰੋਂ ਬਜ਼ੁਰਗ ਆਇਆ, ਉਹ ਕਹਿੰਦਾ ਜਵਾਕੋ ਕੀ ਹੋਇਆ, ਨਿਆਣਿਓ ਕੀ ਹੋਇਆ? ਕਹਿੰਦੇ ਜੀ ਪਾਪਾ ਜੀ ਘਰ 'ਚ ਸੱਪ ਆ ਗਿਆ।
ਹੂੰ
ਕਹਿੰਦੇ ਕਮਲਿਓ ਲਾਈਟ ਤੇ ਜਗਾਓ, ਵੇਖੋ ਤੁਸੀਂ ਕਿੱਡਾ ਕੁ ਵੱਡਾ, ਪਤਾ ਤਾਂ ਲੱਗੇ ਸੱਪ ਦਾ। ਜਦੋਂ ਦੀਵਾ ਜਗਾਇਆ ਤੇ ਸਾਰੇ ਮੰਜਿਆਂ ਤੋਂ ਥੱਲੇ ਉਤਰ ਆਏ, ਕਿਉਂਕਿ ਉਹ ਕਿਤੇ ਰੱਸੀ ਦਾ ਟੁਕੜਾ ਜਿਹਾ ਪਿਆ ਸੀ, ਕਿਸੇ ਦਾ ਇੱਕ ਦਾ ਪੈਰ ਲੱਗਾ, ਉਹਨੇ ਰੌਲਾ ਪਾਤਾ, ਸਾਰਾ ਟੱਬਰ ਨੇ ਇਹ ਨਹੀਂ ਵੇਖਿਆ। ਉਹ ਰੱਸੀ ਕਿਤੇ ਕਈ ਵਾਰੀ ਵੇਖਿਆ ਹਨੇਰੇ 'ਚ ਰੱਸੀ ਪੈਰ ਨਾਲ ਲੱਗ ਜਾਏ ਨਾ, ਤੇ ਡਰਾਕਲ ਬੰਦਾ ਤੇ ਸਾਰੇ ਟੱਬਰ ਦੀਆਂ ਚੀਕਾਂ ਕਢਾਉਂਦਾ।
ਬਿਲਕੁਲ।
ਡਰਾਕਲ ਬੰਦਾ, ਤਗੜਾ ਬੰਦਾ ਤੇ ਜਿਹੜਾ ਹਿੰਮਤ ਵਾਲਾ ਹੁੰਦਾ ਨਾ, ਉਹ ਜਦੋਂ ਪੈਰ ਨਾਲ ਰੱਸੀ ਲੱਗੀ ਉਹਦੇ ਕਿਤੇ, ਉਹਨੇ ਹਿੰਮਤ ਜਿਹੀ ਕਰਕੇ ਰੱਸੀ ਨੂੰ ਫੜਿਆ ਵੀ ਨਹੀਂ।
ਹੂੰ
ਤੇ ਕਈ ਵੀ ਡਰਾਕਲ ਜਿਹੇ ਹੁੰਦੇ ਨਾ, ਕਈ ਡਰਾਕਲ ਜਿਹੇ ਬੰਦੇ ਕਿਤੇ ਰੱਸੀ ਪੈਰ ਨਾਲ ਲੱਗ ਗਈ, ਉਹਨੇ ਚੀਕਾਂ ਮਾਰਿਆ, ਸੱਪ ਆ ਗਿਆ, ਸੱਪ ਆ ਗਿਆ। ਦੂਜਿਆਂ ਨੇ ਵੀ ਉਹ 'ਤੇ ਯਕੀਨ ਕਰ ਲਿਆ ਵੀ ਸੱਪ ਸੱਚੀ ਹੋਣਾ, ਉਹ ਵੀ ਮੰਜਿਆਂ ਜਾ ਚੜੇ। ਪਰ ਕੋਈ ਸਿਆਣਾ ਬਾਪੂ ਆਇਆ, ਉਹਨੇ ਆਖਿਆ ਕਮਲਿਓ ਜੇ ਆ ਗਿਆ ਤੇ ਹੁਣ ਆਪਾਂ ਉਹਦਾ ਹੱਲ ਵੀ ਤੇ ਕਰਨਾ, ਵੇਖੋ ਸਹੀ ਕਿੱਡਾ ਕੁ ਵੱਡਾ, ਦੀਵਾ ਤੇ ਜਗਾਓ, ਪਤਾ ਤੇ ਲੱਗ ਜਾ।
ਹੂੰ ਸਹੀ ਗੱਲ।
ਦੀਵਾ ਜਗਾਇਆ ਤੇ ਸਾਰਾ ਟੱਬਰ ਮੰਜਿਆਂ ਤੋਂ ਥੱਲੇ ਉਤਰ ਆਇਆ। ਹੁਣ ਇਹ ਗੱਲ ਗੁਰਬਾਣੀ ਦੀ ਆ, ਲਿਖਿਆ ਰਾਜ ਰੱਸੀ ਭੁਯੰਗ ਸੱਪ, ਰਾਜ ਭੁਯੰਗ ਪ੍ਰਸੰਗ ਜੈਸੇ ਹੈ। ਜਿਵੇਂ ਰੱਸੀ ਤੇ ਸੱਪ ਦਾ ਪ੍ਰਸੰਗ ਵਾ, ਹੈਗੀ ਰੱਸੀ ਸੀ ਪਰ ਹਨੇਰਾ ਕਰਕੇ ਕੀ ਲੱਗਦਾ ਸੀ ਭਲਾ?
ਹਾਂ, ਸੱਪ ਲੱਗੀ ਹੈ।
ਉੱਚੀ ਬੋਲਿਓ। ਹਾਂ, ਹੁਣ ਦੱਸਿਓ ਜੀ, ਜਿਹੜਾ ਬੰਦਾ ਕਦੀ ਵੀ ਸਕੂਲ ਨਹੀਂ ਗਿਆ ਉਹਨੂੰ ਵੀ ਸਮਝ ਆ ਗਈ ਨਾ ਇਹ ਗੱਲ। ਬਾਣੀ ਇੰਨੀ ਸੌਖੀ ਆ, ਇਹਨਾਂ ਮਹਾਂਪੁਰਸ਼ਾਂ ਨੇ, ਇਹਨਾਂ ਕ੍ਰਾਂਤੀਕਾਰੀ ਮਹਾਂਪੁਰਸ਼ਾਂ ਨੇ ਇੰਨੀਆਂ ਸੌਖੀਆਂ ਦਲੀਲਾਂ ਦਿੱਤੀਆਂ ਵੀ ਜਿਹੜਾ ਬੰਦਾ ਕਦੀ ਸਕੂਲ ਵੀ ਨਹੀਂ ਗਿਆ ਉਹਨੂੰ ਵੀ ਆਪਣੀ ਗੱਲ ਸਮਝਾਤੀ। ਪਰ ਇੱਕ ਨੈਰੇਟਿਵ ਸਿਰਜਿਆ ਗਿਆ ਗੁਰਬਾਣੀ ਦੇ ਕੋਲ ਬਹਿ ਕੇ ਕਿ ਗੁਰਬਾਣੀ ਸਾਡੀ ਸਮਝ ਤੋਂ ਪਰੇ ਆ, ਕਿਉਂਕਿ ਅਗਲਿਆਂ ਨੂੰ ਪਤਾ ਸੀ ਜੇ ਬਾਣੀ ਹਰ ਜਨ ਸਧਾਰਨ ਬੰਦੇ ਨੇ ਸਮਝ ਲਈ ਫਿਰ ਇਹਨਾਂ ਲੋਕਾਂ ਸਿਆਣੇ ਹੋ ਜਾਣਾ, ਸਾਡੇ ਅੱਗੇ ਆਣ ਕੇ ਮੱਥੇ ਇਹਨਾਂ ਨੇ ਫਿਰ
ਨਹੀਂ ਟੇਕਣਾ। ਸਹੀ ਗੱਲ ਆ।
ਉਹਨਾਂ ਨੈਰੇਟਿਵ ਸਿਰਜਿਆ ਇੱਕ ਬਹੁਤ ਵੱਡਾ। ਆ ਤੁਹਾਡੇ ਸਾਹਮਣੇ ਆ, ਮੈਂ ਕੋਲੋਂ ਨਹੀਂ ਕਹਿ ਰਿਹਾ। ਬਾਣੀ 'ਚ ਲਿਖਿਆ ਰਾਜ ਰੱਸੀ ਭੁਯੰਗ ਸੱਪ, ਰਾਜ ਭੁਯੰਗ ਪ੍ਰਸੰਗ ਜੈਸੇ ਹੈ ਅਬ ਕਛ ਮਰਮ ਜਨਾਇਆ, ਅਨਕ ਕਟਕ ਅਨਕ ਕਟਕ ਜੈਸੇ ਭੂਲ ਪਰੇ ਅਬ ਕਹਤੇ ਕਹਿ ਨਾ।
ਹੂੰ। ਆਇਆ।
ਜਿਵੇਂ ਉਹ ਇੱਕ ਸੋਨਾ ਵਾ, ਸੋਨੇ ਦੇ ਕਿੰਨੇ ਡਿਜ਼ਾਈਨ ਹੁੰਦੇ ਜੀ, ਕੜਾ ਹੈ, ਮੁੰਦਰੀ ਹੈ, ਹਾਰ ਹੈ। ਹੁਣ ਜਿਹੜੇ ਡਿਜ਼ਾਈਨ ਵੱਖਰੇ ਵੱਖਰੇ ਨੇ, ਸੋਨਾ ਵੀ ਵੱਖਰਾ ਵੱਖਰਾ, ਸੋਨਾ ਤੇ ਇੱਕੋ ਹੀ ਹੈ। ਇੱਕੇ ਸੋਨੇ ਦੇ ਡਿਜ਼ਾਈਨ ਵੱਖਰੇ ਵੱਖਰੇ ਨੇ। ਕਿਸੇ ਨੇ ਕੜਾ ਬਣਾ ਲਿਆ, ਕਿਸੇ ਨੇ ਮੁੰਦਰੀ ਬਣਾ ਲਈ, ਕਿਸੇ ਨੇ ਗਲ ਦਾ ਹਾਰ ਤੇ ਚੈਨੀ ਬਣਾ ਲਈ।
ਸਹੀ ਗੱਲ। ਹਾਰ ਬਣਾ ਲਿਆ।
ਹੁਣ ਇੱਕੇ ਸੋਨੇ ਦੀ ਡਲੀ ਵਿੱਚੋਂ ਅਗਲੇ ਨੇ ਵੱਖ-ਵੱਖ ਗਹਿਣੇ ਬਣਾਤੇ।
ਸਹੀ ਗੱਲ।
ਹੁਣ ਤੁਸੀਂ ਗਹਿਣੇ ਘਰ 'ਚ ਲਈ ਫਿਰੋ, ਤੁਸੀਂ ਆਪਣੇ ਘਰ 'ਚ ਗਹਿਣੇ ਲਈ ਫਿਰੋ, ਤੇ ਤੁਸੀਂ ਹੁਣ ਇਹ ਕਹੀ ਜਾਓ ਹਾਂ ਗਹਿਣੇ ਵੱਖਰੇ ਵੱਖਰੇ ਆ, ਡਿਜ਼ਾਈਨ ਵੱਖਰੇ ਵੱਖਰੇ ਆ, ਪਰ ਸੋਨਾ ਬੋਲੋ ਸਾਰੇ।
ਵੱਖਰੇ ਵੱਖਰੇ ਇੱਕੋ ਹੀ ਆ। ਬਿਲਕੁਲ। ਹਾਂਜੀ, ਤੁਸੀਂ ਸੁਣਿਆ ਇਹਦੇ ਵਿੱਚ ਭਾਈ ਸਰਬਜੀਤ ਸਿੰਘ ਧੂੰਦਾ ਜੀ ਇਹ ਗੱਲ ਕਰਦੇ ਨੇ ਕਿ ਭਾਈ ਜਿਹੜੇ ਅੱਜ ਕੱਲ੍ਹ ਲੋਕ ਨੇ, ਦੁਨੀਆ ਚੰਦ 'ਤੇ ਪਹੁੰਚ ਗਈ ਹੈ ਨਾ, ਅਤੇ ਕਿੰਨੇ ਲੋਕ ਪੜ੍ਹੇ ਲਿਖੇ ਹੋ ਗਏ, ਅਤੇ ਪਰ ਲੋਕਾਂ ਨੂੰ ਸਮਝ ਫੇਰ ਵੀ ਨਹੀਂ ਆਈ ਹਜੇ ਤੱਕ। ਜਿਹੜੇ ਲੋਕ ਮੰਨ ਲਓ ਵੀ ਬਾਹਰ ਕੰਟਰੀਆਂ 'ਚ ਤੁਰੇ ਫਿਰਦੇ ਨੇ, ਇੰਨੇ ਪੜ੍ਹੇ ਲਿਖੇ ਲੋਕ ਨੇ, ਫਿਰ ਵੀ ਲੋਕਾਂ ਨੂੰ ਸਮਝ ਨਹੀਂ ਲੱਗੀ ਹਜੇ ਤੱਕ। ਲੋਕ ਫਿਰ ਵੀ ਆਪਣੇ ਬਾਬਿਆਂ ਨੂੰ ਮੰਨਦੇ ਨੇ। ਅਤੇ ਜਿੱਥੇ ਜੇ ਕੋਈ ਕਹਿ ਦੇਵੇ ਵੀ ਭਾਈ ਆਹ ਤੁਹਾਡੇ ਘਰ ਦੇ ਵਿੱਚ ਜੇ ਮੰਨ ਲਓ ਕੋਈ ਇੱਧਰ ਫੈਮਿਲੀ ਰਹਿੰਦੀ ਸੀਗੀ ਪਹਿਲਾਂ, ਉਹਨਾਂ ਦੇ ਘਰ ਦੇ ਵਿੱਚ ਕੋਈ ਜੋਤ ਜਗਦੀ ਆ ਜਾਂ ਕੋਈ ਚਿਰਾਗ ਲਾਉਂਦਾ ਸੀਗਾ, ਉਹ ਮੰਨ ਲਓ ਵੀ ਬਾਹਰ ਚਲੇ ਗਏ। ਉਹਨਾਂ ਲੋਕਾਂ ਨੇ ਕੀ ਕੀਤਾ, ਉਹ ਘਰ ਦੀਆਂ ਜਿਹੜੀ ਉਹ ਜਿੱਥੇ ਲਾਉਂਦੇ ਸੀਗੇ ਦੀਵੇ ਜਾਂ ਕੁਛ ਕਰਦੇ ਸੀਗੇ, ਜੋਤਾਂ ਲਾਉਂਦੇ ਸੀਗੇ, ਉਹ ਉਹਦੀਆਂ ਇੱਟਾਂ ਪੱਟ ਕੇ ਲੋਕ ਇੱਕ ਇੱਟ ਪੱਟ ਕੇ ਕਹਿੰਦੇ ਨੇ ਬੈਗ 'ਚ ਪਾ ਕੇ ਕੈਨੇਡਾ ਅਮਰੀਕਾ ਲੈ ਕੇ ਤੁਰ ਗਏ। ਕਹਿੰਦੇ ਉੱਥੇ ਜਾ ਕੇ ਉੱਥੇ ਦੀਵੇ ਲਾਇਆ ਕਰਾਂਗੇ, ਪਰ ਉੱਥੇ ਦੀਵੇ ਲਾ ਨਹੀਂ ਸਕਦੇ। ਉੱਥੇ ਹੁਣ ਜਿਹੜੇ ਘਰ ਨੇ ਉਹਨੂੰ ਪਤਾ, ਉਹਨੇ ਇਹਨਾਂ ਨੇ ਦੱਸਿਆ ਵੀ ਉਹਦੇ ਵਿੱਚ ਜਿਹੜੇ ਉਹ ਘਰ ਨੇ ਬਾਹਰਲੀਆਂ ਕੰਟਰੀਆਂ 'ਚ, ਉਹ ਲੱਕੜ ਦੇ ਬਣੇ ਹੋਏ ਨੇ, ਇਸ ਕਰਕੇ ਵੀ ਉੱਥੇ ਦੀਵਾ ਨਹੀਂ, ਅੱਗ ਨਹੀਂ ਜਲਾ ਸਕਦੇ। ਜੇ ਅੱਗ ਜਲਾਵਾਂਗੇ ਘਰ ਨੂੰ ਅੱਗ ਲੱਗ ਸਕਦੀ ਹੈ। ਇਸ ਕਰਕੇ ਉਹਨਾਂ ਨੇ ਉੱਥੇ ਕੀ ਕੀਤਾ, ਜਿਹੜੇ ਉਹ ਆਪਣੇ ਜਗਦੀਆਂ ਨੇ ਦੂਜੀਆਂ ਲਾਈਟਾਂ ਆਉਂਦੀਆਂ ਨੇ ਬਿਜਲੀ 'ਤੇ ਚੱਲਣ ਵਾਲੀਆਂ, ਉਹ ਲੋਕਾਂ ਨੇ ਲਾ ਕੇ ਉੱਥੇ ਦੀਵੇ ਬਣਾ ਲਏ।
ਤੇ ਪਰ ਗੱਲ ਤਾਂ ਇਹ ਹੈ ਵੀ ਇਹਨਾਂ ਨੇ ਵੀਡੀਓ 'ਚ ਇਹ ਦੱਸਿਆ ਵੀ ਲੋਕਾਂ ਦੇ ਅੰਦਰ ਜਿਹੜੀ ਮਨਮੱਤ ਆ, ਉਹ ਹਜੇ ਤੱਕ ਦੁਨੀਆ ਪੜ੍ਹ ਕੇ ਇੰਨਾ ਕੁਛ ਬਣ ਗਈ, ਪਰ ਮਨਮੱਤ ਲੋਕਾਂ ਦੇ ਵਿੱਚ ਹਜੇ ਵੀ ਹੈਗੀ ਆ ਅਤੇ ਲੋਕਾਂ ਨੇ ਹਜੇ ਵੀ ਨਹੀਂ ਕੱਢੀ ਹੈਗੀ। ਬਾਹਰਲੀਆਂ ਕੰਟਰੀਆਂ 'ਚ ਵੀ ਪਹੁੰਚ ਗਏ, ਸਾਰਾ ਕੁਛ ਕਰ ਲਿਆ, ਪਰ ਮਨਮੱਤ ਉੱਥੇ ਹੀ ਖੜ੍ਹੀ ਆ। ਅਤੇ ਇਹ ਜੇ ਕਿਸੇ ਨੂੰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਇਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਅਤੇ ਲਾਇਕ ਕਰਕੇ ਦੱਸਿਆ ਕਰੋ, ਕਮੈਂਟ ਕਰਿਆ ਕਰੋ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੈਂ ਆਪਣੀ ਵੀਡੀਓ ਨੂੰ। ਅਤੇ ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਤੇ ਮਿਲਦੇ ਹਾਂ ਆਪਾਂ ਕਿਸੇ ਅਗਲੀ ਹੋਰ ਵੀਡੀਓ ਦੇ ਵਿੱਚ, ਅਤੇ ਤਦ ਤੱਕ ਤੁਹਾਡਾ ਰੱਬ ਰਾਖਾ ਅਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਦਾਬ, ਨਮਸਤੇ।